ਨਮਸਕਾਰ ਜੀ, welcome Samana Today news. Samana Patiala ਸੜਕ ਤੇ ਪਿੰਡ ਖੇੜੀ ਪੱਤਾ ਨੇੜੇ ਪੀਆਰਟੀਸੀ ਬੱਸ ਪਟਿਆਲਾ ਤੋਂ ਪਾਤੜਾਂ ਜਾ ਰਹੀ ਸੀ। ਪਿੱਛੇ ਤੋਂ ਆ ਰਹੇ ਟਿੱਪਰ ਨੇ ਓਵਰਟੇਕ ਕਰਨ ਦੀ ਕੋਸ਼ਿਸ਼ ਵਿੱਚ ਬੱਸ ਅਤੇ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਪੀਆਰਟੀਸੀ ਬੱਸ ਅਤੇ ਕਾਰ ਦਾ ਕਾਫੀ ਨੁਕਸਾਨ ਹੋਇਆ। ਇਸ ਵਿੱਚ ਇੱਕ ਸਵਾਰੀ ਮਹਿਲਾ ਜ਼ਖਮੀ ਹੋਈ, ਜਿਸ ਨੂੰ ਇਲਾਜ ਲਈ ਨੀ- ਨੇੜੇ ਦੇ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਲੋਕਾਂ ਨੇ ਦੱਸਿਆ ਕਿ ਟਿੱਪਰ ਦੀ ਸਪੀਡ ਇੱਕ ਸੌ ਵੀਹ ਕਿਲੋਮੀਟਰ ਤੋਂ ਵੱਧ ਹੁੰਦੀ ਹੈ, ਜਿਸ ਦੇ ਕਾਰਨ ਲਗਾਤਾਰ ਸੜਕਾਂ ਉੱਤੇ ਪੀਆਰਟੀਸੀ ਬੱਸ ਤੇ ਰੋਡਵੇਜ ਬੱਸਾਂ ਨਾਲ ਹਾਦਸੇ ਹੋ ਰਹੇ ਹਨ। ਲੇਕਿਨ ਅੱਜ ਬੱਸ ਵਿੱਚ ਪੰਜਾਹ ਸਵਾਰੀਆਂ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਸਵਾਰੀਆਂ ਵਾਲ-ਵਾਲ ਬਚ ਗਈਆਂ ਬਚ ਗਈਆਂ। ਕਾਰ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਸੜਕ ਸੁਰੱਖਿਆ ਪੁਲਿਸ ਕਰਮਚਾਰੀ ਮੌਕੇ ਤੇ ਪਹੁੰਚ ਕੇ ਹਾਦਸੇ ਵਾਲੀ ਥਾਂ ਤੇ ਟ੍ਰੈਫਿਕ ਨੂੰ ਖੁਲਵਾਇਆ ਤੇ ਹਾਦਸੇ ਦੀ ਜਾਂਚ ਸਦਰ ਪੁਲਿਸ ਥਾਣਾ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਾਨੂੰ ਫੋਨ ਗਿਆ ਜੀ ਇੱਥੋਂ ਇੱਕ ਵੀ ਉੱਥੇ ਚੌਂਹਠ ਕੋਲੇ ਐਕਸੀਡੈਂਟ ਹੋ ਗਿਆ ਵਾ ਤੇ ਟਿੱਪਰ ਦਾ ਤੇ ਕਾਰ ਦਾ ਤੇ ਬੱਸ ਦਾ।
ਹਾਂ,
ਉਹ ਫਿਰ ਆਏ ਮੌਕੇ ਤੇ ਸਾਈਡ ਤੇ ਕਰਾਈਆਂ। ਹੁਣ ਆਪਾਂ ਜਿਹੜੀ ਇੱਕ ਸਵਾਰੀ ਸੱਟ ਲੱਗੀ, ਉਹ ਹਸਪਤਾਲ ਭੇਜਤੀ, ਸਮਾਣੇ ਭੇਜਦੇ ਹਸਪਤਾਲ।
ਸਮਾਣੇ ਭੇਜਤੇ ਸਵਾਰੀ ਤੇ ਹੋਇਆ ਤੇ ਇਹ ਕਾਰ ਵੀ ਹੈ ਕੋਈ?
ਕਾਰ ਵੀ ਇੱਕ ਅਲਟੋ ਕਾਰ ਹੈ, ਉਹ ਇਹ ਟਿੱਪਰ ਜੇ ਓਵਰਟੇਕ ਕਰ ਰਹੀ ਬੱਸ ਨੂੰ, ਅੱਗੋਂ ਕਾਰ ਵੀ ਉੱਧਰੋਂ ਹੀ ਜਾ ਰਹੀ ਸੀ, ਉਹ ਉਹਨੂੰ ਖਿੱਚ ਲਿਆ ਕਾਰ ਨਾਲ।
ਠੀਕ ਹੈ। ਇਹ ਟਿੱਪਰ ਕਿਦੋਂ ਸਮਾਣੇ ਸੜਕ ਜਾ ਰਿਹਾ
ਟਿੱਪਰ ਪਟਿਆਲੇ ਤੋਂ ਸਮਾਣੇ ਨੂੰ ਜਾ ਰਿਹਾ ਸੀ।
ਜੀ? ਤੇ ਕਾਰ ਕਾਰ
ਹਾਂ, ਬੱਸ ਵੀ ਕਾਰ ਵੀ ਸਮਾਣੇ ਨੂੰ ਜਾ ਰਹੀ।
ਹਾਂ, ਕੀ ਨਾਮ ਹੈ ਜੀ ਆਪ ਜੀ ਦਾ?
ਮਨਜੀਤ ਸਿੰਘ ਆ ਜੀ।
ਹਾਂ, ਕਿਹੜੇ ਰੂਟ ਤੇ ਚੱਲ ਰਹੇ ਸੀ ਤੁਸੀਂ?
ਮੈਂ ਚੰਡੀਗੜ੍ਹ ਤੋਂ ਆਇਆ ਤਾ ਜੀ, ਪਾਤੜਾਂ ਜਾਣਾ ਤਾ।
ਅੱਛਾ, ਤੇ ਕਿੰਨੀ ਕੁ ਸਵਾਰੀਆਂ ਲੋ- ਇਸ ਤੇ ਸ- ਸਵਾਰ ਸੀ ਇਸ 'ਚ?
ਸਵਾਰੀਆਂ ਹੈ ਤੇ ਮੇਰੇ ਕੋਲ ਪੈਂਤੀ ਚਾਲੀ ਸਵਾਰੀਆਂ ਸੀ।
ਹਾਂ, ਹੋਇਆ ਕੀ ਹੈ?
ਹੋਇਆ ਉਹ ਪਿੱਛੇ ਡੈਂਪਰ ਵਾਲਾ ਆ ਰਿਹਾ ਤਾ ਜੀ ਓਵਰ ਸਪੀਡ ਮਾ, ਘੱਟ ਤੋਂ ਘੱਟ ਸੌ ਕੀ ਸਪੀਡ ਮਾ ਤਾ ਉਹ।
ਹੂੰ ਹੂੰ
ਮੈਨੂੰ ਪਾਸ ਕਰਕੇ ਮੈਂ ਮੂਹਰੇ ਬ੍ਰੇਕ ਮਾਰੀ ਜੀ, ਕਾਰ ਫਸ ਗਈ ਉਸਕੇ ਮੂਹਰੇ।
ਹੂੰ ਹੂੰ
ਪਿੱਛੇ ਗੱਡੀ ਮੇਰੀ ਤੀ ਤੀਹ ਚਾਲੀ ਦੀ ਸਪੀਡ ਮਾ।
ਸਵਾਰੀਆਂ ਬਚ ਗਈਆਂ? ਕੋਈ ਸੱਟ ਲੱਗੀ?
ਹਾਂ, ਇੱਕ ਸਵਾਰੀ ਕਾ ਸੱਟ ਲੱਗੀ ਹੈ ਜੀ ਅੱਖ ਪਰ।
ਉਹ ਸਮਾਣੇ ਭੇਜੀ ਹੈ?
ਹਾਂ, ਉਹ ਸਮਾਣਾ ਭੇਜੀ ਹੈ।
ਠੀਕ।
ਘਰ ਦੀ।
ਹਾਂ, ਕਿਸ ਤਰ੍ਹਾਂ ਹੋਇਆ ਇਹ ਐਕਸੀਡੈਂਟ ਤੁਸੀਂ?
ਅਸੀਂ ਆ ਰਹੇ ਤੇ ਰੋਂਗ ਸਾਈਡ ਟਪਾਉਂਦਾ ਦੀ ਉਹ ਵੱਟੇ ਕਰਕੇ ਡਿੱਪਰ ਵਾਲਾ ਜੀ।
ਕੌਣ, ਟਿੱਪਰ ਵਾਲਾ? ਹਾਂਜੀ ਹਾਂਜੀ।
ਗੱਡੀ ਫੇਟ ਮਾਰ ਕੇ ਨਾਲ ਉਧਰ ਹੀ ਲੈ ਕੇ ਖਿੱਚ ਗਈ ਜੀ। ਉਧਰ ਉਧਰ ਘੁੰਮ ਗਿਆ ਮੂੰਹ ਜੀ।
ਹੂੰ, ਬੜਾ ਨੁਕਸਾਨ ਹੋਇਆ। ਕਿੰਨੇ ਬੰਦੇ ਕਾਰ 'ਚ ਆਪਣੇ?
ਦੋਨੇ ਤੇ ਜੀ ਵਾਪਸ।
ਠੀਕ ਹੋ, ਬਚਾਅ ਹੈ ਤੁਹਾਡਾ?
ਹਾਂ, ਬਜਾ ਹੋਏ।
ਇਹ ਤੁਸੀਂ ਦੇਖ ਰਹੇ ਹੋ, ਇਹ ਬੱਸ 'ਚ ਇੱਕ ਐਕਸੀਡੈਂਟ ਹੈ ਇਹ।
ਇਹ ਗੱਡੀ ਨੂੰ ਓਵਰਟੇਕ ਕਰ ਰਹੇ ਸੀ ਟਿੱਪਰ ਤੇ ਬੱਸ, ਕਹਿਣ ਮੁਤਾਬਕ ਲੋਕਾਂ ਦੇ, ਤੇ ਗੱਡੀ ਵਿੱਚ ਅੱਗੇ ਆ ਗਈ ਸੀ ਇਹਦੇ।
ਹਾਂ ਹਾਂ।
ਤੇ ਹੁਣ ਅਸੀਂ ਟ੍ਰੈਫਿਕ ਕਲੀਅਰ ਕਰਾ ਰਹੇ ਹਾਂ।
ਤੇ ਟਿੱਪਰ ਖੜਾ ਹੈ?
ਟਿੱਪਰ ਹਾਂ ਸਾਈਡ ਤੇ ਲਵਾਏ।
ਟਿੱਪਰ ਲਵਾਤਾ।
ਹਾਂਜੀ।
ਤੇ ਸਵਾਰੀਆਂ ਕੋਈ ਸੱਟ ਸੁੱਟ?
ਨਹੀਂ, ਕੋਈ ਜ਼ਿਆਦਾ ਸੱਟ ਫੇਟ ਨਹੀਂ ਕਿਸੇ ਨੂੰ, ਬਚਤ ਰਹੇ।
ਉਹ ਕਾ- ਕੋਈ ਕਾਰ ਵੀ ਫੇਟ ਮਾਰੀ, ਕਾਰ ਨੂੰ ਵੀ ਭਟਕਾਇਆ?
ਕਾਰ ਤਾਂ ਖਤਮ ਹੀ ਹੋ ਗਈ ਇੱਕ ਤਰ੍ਹਾਂ ਦੀ।
ਉਹ ਕਿੱਧਰ ਖੜੀ ਹੈ?
ਉਹ ਅੱਗੇ ਖੜੀ, ਉਹ ਲੈ ਗਏ ਅੱਗੇ ਕਾਰ।
ਤੇ ਕਾਰ।